ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤੋ। ਮੈਂ ਤੁਹਾਡਾ ਆਪਣਾ ਸੁਖਮਾ ਰਾਮਗੜ੍ਹ। ਦੋਸਤੋ, ਇੱਕ ਵਾਰੀ ਫਿਰ ਤੋਂ ਹਾਜ਼ਰ ਬਿਲਕੁਲ ਫਰੈਸ਼ ਰਿਕਰੂਟਮੈਂਟ ਦੀ ਅਪਡੇਟ ਲੈ ਕੇ। ਜੀ ਹਾਂ ਦੋਸਤੋ, ਦਸਵੀਂ ਪਾਸ ਇੱਕ ਹੋਰ ਬੰਪਰ ਰਿਕਰੂਟਮੈਂਟ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਅਫੀਸ਼ੀਅਲ ਵੈਬਸਾਈਟ ਤੇ ਜਿਹੜਾ ਜਾਰੀ ਹੋ ਚੁੱਕਿਆ। ਬੰਪਰ ਭਰਤੀ ਨਿਕਲ ਕਰਕੇ ਆਊਟ ਹੋ ਚੁੱਕੀ ਹੈ। All over India candidate apply ਕਰ ਸਕਦੇ ਨੇ। ਮੁੰਡੇ ਤੇ ਕੁੜੀਆਂ ਦੋਨਾਂ ਲਈ ਵੈਕੈਂਸੀਜ਼ ਦੋਸਤੋ ਰਹਿਣ ਵਾਲੀਆਂ ਨੇ। ਜੇਕਰ ਤੁਸੀਂ ਸਿੰਪਲ ਦਸਵੀਂ ਵੀ ਪਾਸ ਕੀਤੀ ਹੋਈ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਔਰ ਵੱਧ ਤੋਂ ਵੱਧ ਯੋਗਤਾ, ਜੇਕਰ ਤੁਸੀਂ ਡਿਗਰੀ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਜੇ ਹੋਰ ਵੀ ਤੁਸੀਂ ਪੜ੍ਹਾਈ ਕੀਤੀ ਤਾਂ ਵੀ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਵੀਡੀਓ ਲਾਸਟ ਤੱਕ ਜ਼ਰੂਰ ਵਾਚ ਕਰ ਲੈਣੀ ਹੋਵੇਗੀ, ਇਹਨਾਂ ਸਾਰੇ ਹੀ ਡਾਊਟ ਤੁਹਾਡੇ ਕਲੀਅਰ ਹੋ ਜਾਣਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਸਾਡਾ YouTube channel ਜਿਹੜਾ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਦੋਸਤੋ ਇਸ ਚੈਨਲ ਤੇ ਮੈਂ ਆਨਲਾਈਨ ਫਾਰਮਾਂ ਦੇ ਨਾਲ ਨਾਲ ਆਫਲਾਈਨ ਫਾਰਮਾਂ ਦੀ ਜਾਣਕਾਰੀ ਵੀ ਜਿਹੜੀ ਹੈ ਟਾਈਮ ਟੂ ਟਾਈਮ ਅਪਡੇਟ ਕਰਦਾ ਰਹਿਣਾ। ਸੋ ਵੀਡੀਓ ਜਿਹੜੀ ਹੈ ਲਾਸਟ ਤੱਕ ਜ਼ਰੂਰ ਤੋਂ ਜ਼ਰੂਰ ਵਾਚ ਕਰ ਲੈਣੀ ਹੋਵੇਗੀ, ਜਿਹਨਾਂ ਸਾਰੇ ਹੀ ਡਾਊਟ ਆ ਤੁਹਾਡੇ ਕਲੀਅਰ ਹੋ ਜਾਣਗੇ। ਸੋ ਆਓ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਜੀ ਸ਼ੁਰੂ। ਸਭ ਤੋਂ ਪਹਿਲਾਂ ਦੇਖਾਂਗੇ ਡਿਪਾਰਟਮੈਂਟ। ਡਿਪਾਰਟਮੈਂਟ ਰਹੇਗਾ Delhi Development Authority Recruitment Cell, Vikas Sadan I A N, New Delhi ਗਿਆਰਾਂ ਜ਼ੀਰੋ ਜ਼ੀਰੋ ਤੇਈ ਦੇ ਵੱਲੋਂ ਦੋਸਤੋ ਇਹ ਨੋਟੀਫਿਕੇਸ਼ਨ ਆਊਟ ਕੀਤਾ ਗਿਆ। ਰਿਕਰੂਟਮੈਂਟ ਦਾ ਐਡਵਰਟਾਈਜ਼ਮੈਂਟ ਨੰਬਰ ਵੀ ਜਾਰੀ ਹੋ ਚੁੱਕਿਆ। ਇਹਦੇ ਵਿੱਚ ਵੈਬਸਾਈਟ ਲਿੰਕ ਓਪਨ, ਕਹਿਣ ਦਾ ਭਾਵ ਕਿ ਤੁਹਾਡੀ ਛੇ ਦਸ ਦੋ ਹਜ਼ਾਰ ਪੰਜੀ ਤੋਂ ਜਿਹੜੇ ਫਾਰਮ ਸ਼ੁਰੂ ਹੋ ਜਾਣੇ ਨੇ। ਆਨਲਾਈਨ ਮੋਡ ਤੋਂ ਫਿਲ ਤੁਸੀਂ ਸਾਡੇ ਕੋਲ ਘਰੇ ਬੈਠੇ ਵੀ ਕਰਵਾ ਸਕਦੇ ਹੋ। ਕੰਟੈਕਟ ਡਿਟੇਲ ਬਾਇਓ ਦੇ ਵਿੱਚ ਦਿੱਤੀ ਹੋਈ ਹੈ। ਕਲੋਜ਼ਿੰਗ ਡੇਟ ਰਹੇਗੀ ਪੰਜ ਗਿਆਰਾਂ ਦੋ ਹਜ਼ਾਰ ਪੰਜੀ ਤੱਕ। ਤੁਹਾਡਾ ਐਗਜ਼ਾਮ ਹੋਣ ਦੀ ਸੰਭਾਵਨਾ ਕਦੋਂ ਤੱਕ ਦੀ ਹੈ? ਦਸੰਬਰ ਜਨਵਰੀ ਦੇ ਵਿੱਚ ਤੁਹਾਡਾ ਪੇਪਰ ਜਿਹੜਾ ਉਹ ਲਿਆ ਜਾਵੇਗਾ। ਅੱਗੇ ਦੋਸਤੋ ਗੱਲ ਕਰਾਂ, online application are invited from invited from eligible candidate from a direct recruitment against following the post। ਕਿਹੜੀਆਂ ਕਿਹੜੀਆਂ ਪੋਸਟਾਂ ਰਹਿਣਗੀਆਂ? ਸਭ ਤੋਂ ਪਹਿਲੀ ਪੋਸਟ ਹੈ ਡਿਪਟੀ ਡਾਇਰੈਕਟਰ the. You are ਦੇ ਵਿੱਚ ਇੱਕ ਪੋਸਟ, ਈ ਐਫ ਡਬਲਿਊ ਐਸ ਦੀ ਇੱਕ ਪੋਸਟ, ਐਸ ਸੀ ਦੀ ਇੱਕ ਪੋਸਟ, ਓ ਬੀ ਸੀ ਇੱਕ। ਇਹ ਪੋਸਟਾਂ ਦੀ ਵੰਡ ਕੈਟਾਗਰੀ ਵਾਈਜ਼ ਕੀਤੀ ਗਈ ਹੈ। ਤੁਸੀਂ ਨੋਟ ਡਾਊਨ ਹਰ ਇੱਕ ਪੋਸਟ ਕਰ ਲੈਣੀ ਹੋਵੇਗੀ। ਔਰ ਉਹਦੇ ਨਾਲ ਡਿਪਟੀ ਡਾਇਰੈਕਟਰ ਦੀਆਂ ਪੋਸਟਾਂ, ਡਿਪਟੀ ਡਾਇਰੈਕਟਰ ਪਲਾਨਿੰਗ ਦੀਆਂ ਪੋਸਟਾਂ, ਅਸਿਸਟੈਂਟ ਡਾਇਰੈਕਟਰ ਪਲਾਨਿੰਗ ਦੀਆਂ ਪੋਸਟਾਂ, ਅਸਿਸਟੈਂਟ ਡਾਇਰੈਕਟਰ ਆਰਕੀਟੈਕਟ ਦੀਆਂ ਪੋਸਟਾਂ ਰਹਿਣਗੀਆਂ, ਅਸਿਸਟੈਂਟ ਡਾਇਰੈਕਟਰ ਲੈਂਡਸਕੇਪ ਦੀਆਂ, ਅਸਿਸਟੈਂਟ ਡਾਇਰੈਕਟਰ ਸਿਸਟਮ ਦੀਆਂ, ਅਸਿਸਟੈਂਟ ਡਾਇਰੈਕਟਰ ਐਗਜ਼ੀਕਿਊਟਿਵ ਇੰਜੀਨੀਅਰ ਦੀਆਂ, ਅਸਿਸਟੈਂਟ ਐਗਜ਼ੀਕਿਊਟਿਵ ਇੰਜੀਨੀਅਰ ਇਲੈਕਟ੍ਰੀਕਲ ਦੀਆਂ, ਅਸਿਸਟੈਂਟ ਡਾਇਰੈਕਟਰ ਮਿਨਿਸਟਰੀਅਲ ਦੀਆਂ, ਲੀਗਲ ਅਸਿਸਟੈਂਟ ਦੀਆਂ, ਪਲਾਨਿੰਗ ਅਸਿਸਟੈਂਟ ਦੀਆਂ, ਆਰਕੀਟੈਕਟ ਅਸਿਸਟੈਂਟ ਦੀਆਂ, ਪ੍ਰੋਗਰਾਮਰ ਦੀਆਂ, ਜੂਨੀਅਰ ਇੰਜੀਨੀਅਰ ਦੀਆਂ, ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਮਕੈਨਿਕ ਦੇ ਵਿੱਚ ਪੋਸਟਾਂ ਰਹਿਣਗੀਆਂ, ਸੈਕਸ਼ਨਲ ਆਫੀਸਰ ਹਾਰਟੀਕਲਰਸ ਦੇ ਵਿੱਚ ਵੈਕੈਂਸੀਜ਼ ਰਹਿਣਗੀਆਂ, ਨਾਇਬ ਤਹਿਸੀਲਦਾਰ ਦੀਆਂ ਵੈਕੈਂਸੀਜ਼ ਰਹਿਣਗੀਆਂ, ਜੂਨੀਅਰ ਟਰਾਂਸਲੇਟਰ ਦੀਆਂ, ਆਫੀਸ਼ੀਅਲ ਲੈਂਗੁਏਜ ਦੇ ਵੈਕੈਂਸੀਜ਼ ਰਹਿਣਗੀਆਂ, ਅਸਿਸਟੈਂਟ ਸਿਕਿਉਰਿਟੀ ਆਫੀਸਰ ਦੀਆਂ ਵੈਕੈਂਸੀ, ਸਰਵੇਅਰ ਦੀਆਂ ਵੈਕੈਂਸੀਜ਼ ਰਹਿਣਗੀਆਂ, ਸਟੈਨੋਗ੍ਰਾਫਰ ਗ੍ਰੇਡ ਥਰਡ ਡੀ ਦੀਆਂ ਪੋਸਟਾਂ ਰਹਿਣਗੀਆਂ, ਪਟਵਾਰੀ ਦੀਆਂ ਪੋਸਟਾਂ, ਜੂਨੀਅਰ ਸੈਕਟਰੀ ਅਸਿਸਟੈਂਟ ਦੀਆਂ ਪੋਸਟਾਂ, ਮਾਲੀ ਦੀਆਂ ਪੋਸਟਾਂ ਔਰ ਮਲਟੀਟਾਸਕਿੰਗ ਸਟਾਫ ਦੀਆਂ ਪੋਸਟਾਂ ਦੋਸਤੋ ਆਊਟ ਕਰ ਦਿੱਤੀਆਂ ਗਈਆਂ ਨੇ। ਇੱਕ ਸਤਾਰਾਂ ਸੌ ਬੱਤੀ ਪੋਸਟਾਂ ਰਹਿਣਗੀਆਂ ਆਲ ਓਵਰ ਮਿਲਾ ਕੇ। ਹਰ ਕੈਟਾਗਰੀ ਦੀ ਵੰਡ ਦੋਸਤੋ ਇਸ ਪਾਸੇ ਕੀਤੀ ਗਈ ਹੈ। ਨੋਟ ਡਾਊਨ ਤੁਸੀਂ ਕਰ ਲੈਣਾ ਹੋਵੇਗਾ। ਬੈਕਲੌਗ ਵੈਕੈਂਸੀਜ਼ ਵਿੱਚ ਵਿੱਚ ਰਹਿਣ ਵਾਲੀਆਂ ਨੇ। ਬਾਕੀ ਦੋਸਤੋ ਇਹ ਫਿਲਹਾਲ ਸ਼ੋਰਟ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਅਫੀਸ਼ੀਅਲ ਵੈਬਸਾਈਟ ਤੇ। ਜਦੋਂ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਫੁੱਲ ਡਿਟੇਲ ਦੇ ਵਿੱਚ ਜਾਰੀ ਹੋਊਗਾ, ਮੈਂ ਜ਼ਰੂਰ ਉਹਦੀ ਵੀਡੀਓ ਬਣਾ ਕੇ ਅਪਲੋਡ ਕਰਾਂਗਾ। ਫਿਲਹਾਲ ਤੁਸੀਂ ਤਿਆਰੀ ਅੱਜ ਤੋਂ ਸ਼ੁਰੂ ਕਰ ਦੇਣੀ। ਘਰੇ ਬੈਠੇ ਵੀ ਤੁਸੀਂ ਫਾਰਮ ਭਰਵਾ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਮੈਂ ਸਾਰੀ ਕੰਟੈਕਟ ਡਿਟੇਲ ਦੇ ਦਿੱਤੀ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਹੁਣ ਮਿਲਦੇ ਕਿਸੇ ਨੈਕਸਟ ਅਪਡੇਟ ਦੇ ਨਾਲ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।